ਮੈਂ ਕੰਮ ਇਹ 15 ਸਾਲ ਤੋਂ ਕਰਨ ਡਿਆ ਜੀ। ਮੇਰਾ ਡੈਡੀ ਰਿਕਸ਼ਾ ਚਲਾਉਂਦਾ ਸੀ, ਘਰ ਦੀ ਗਰੀਬੀ ਬਹੁਤ ਸੀ। ਉਦੋਂ ਕਿਰਾਏ ਤੇ ਕਮਰੇ ਵੀ ਬਹੁਤ ਮੁਸ਼ਕਲ ਨਾਲ ਮਿਲਦੇ ਸੀ ਜੀ। ਅਸੀਂ ਤਿੰਨ ਭੈਣ ਭਰਾ ਵਾਂ, ਦੋ ਭੈਣਾਂ ਵਾਂ ਤੇ ਮੈਂ ਸਭ ਤੋਂ ਵੱਡਾ ਵਾਂ, ਦੋਵਾਂ ਦਾ ਵਿਆਹ ਕਰਤਾ ਹੈ। ਜਦੋਂ ਇਹ ਕੰਮ ਬਾਊ ਜੀ ਮੈਂ ਚਾਲੂ ਕੀਤਾ ਸੀ, ਉਦੋਂ ਮੈਂ 15 ਸਾਲ ਦਾ ਸੀ, ਘਰ ਦਾ ਗੁਜ਼ਾਰਾ ਨਹੀਂ ਹੁੰਦਾ ਸੀ ਤੇ ਇਹ ਕੰਮ ਮੈਂ ਚਾਲੂ ਕੀਤਾ ਸੀ ਜੀ।
ਕੀ ਕੰਮ ਸ਼ੁਰੂ ਕੀਤਾ?
ਇਹ ਬੈਲੂਨ ਬਣਾਉਣ ਦਾ ਕੰਮ ਚਾਲੂ ਕੀਤਾ ਵਾ। ਇਹ 'ਚ ਗੁਬਾਰੇ ਵੇਚਦਾ ਵਾਂ, ਛਤਰੀ, ਟੋਕਰੀ, ਜੱਗ, ਵਰਲਡ ਕੱਪ, ਮੌਂਕੀ, ਬੱਚਿਆਂ ਦਾ ਮਨੋਰੰਜਨ ਕਰਦਾ ਵਾਂ। ਗਾਹਕ ਨੂੰ ਖਿੱਚਣ ਵਾਸਤੇ ਮੈਂ ਆਵਾਜ਼ਾਂ ਕੱਢਦਾ ਵਾਂ, ਤੋਤੇ ਦੀ, ਕੁੱਤੇ ਦੀ, ਮੋਰ ਦੀ ਤੇ ਮਿੱਠੂ ਦੀ। ਇਹ ਕੰਮ ਕਰਦੇ ਕਰਦੇ ਮੈਨੂੰ ਕਾਫੀ ਚਿਰ ਹੋ ਚੱਲਿਆ ਵਾ, ਜੋ ਕਿ ਮੇਰਾ ਘਰ ਦਾ ਗੁਜ਼ਾਰਾ ਵਧੀਆ ਚੱਲਣ ਡਿਆ ਜੀ।
ਨਹੀਂ, ਇਹ ਆਵਾਜ਼ਾਂ ਕੱਢਣੀਆਂ ਗਾਹਕ ਨੂੰ ਖਿੱਚਣ ਲਈ ਸ਼ੁਰੂ ਕੀਤੀ?
ਹਾਂਜੀ, ਆਵਾਜ਼ਾਂ ਕੱਢਦਾ ਮੈਂ, ਜੋ ਕਿ ਬੱਚੇ ਦਾ ਧਿਆਨ ਪਵੇ, ਗਾਹਕ ਦਾ ਧਿਆਨ ਪਵੇ ਕਿ ਇਹ ਦੇਖਣ ਕਿ ਕੀ ਇਹ ਚੀਜ਼ ਹੈਗੀ ਆ। ਉਹਦੇ ਬਾਅਦ ਸਾਹਿਬ ਜੀ ਮੈਂ ਮਿਹਨਤ ਬੜੀ ਕੀਤੀ, ਬੱਚੇ ਛੋਟੇ ਛੋਟੇ ਪਾਲੇ, ਕੱਲਾ ਘਰ 'ਚ ਪਰਿਵਾਰ 'ਚ ਮੈਂ ਸਭ ਤੋਂ ਵੱਡਾ ਵਾਂ। ਡੈਡੀ ਮੰਮੀ ਯੂਪੀ ਰਹਿੰਦੇ ਸੀ, ਮੈਂ ਆ ਕੇ ਇੱਥੇ ਬੜੀ ਮਿਹਨਤ ਕੀਤੀ।
ਹੁਣ ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਤਿੰਨ ਬੇਟੇ ਆ ਮੇਰੇ, ਇੱਕ ਵੱਡਾ, ਇੱਕ ਛੋਟਾ, ਇੱਕ ਇੱਕ ਵਿਚਕਾਰ ਦਾ। ਰਾਜੂ ਸਭ ਤੋਂ ਵੱਡਾ ਜੀ, ਉਹ ਡਿਜ਼ਾਈਨਿੰਗ ਦਾ ਕੰਮ ਕਰਦਾ। ਬੱਚੇ ਪੜ੍ਹਾ ਪੜ੍ਹਾ ਕੇ ਮੈਂ ਬੜੀ ਮਿਹਨਤ ਕੀਤੀ, ਬੱਚੇ ਪੜ੍ਹਾਏ। ਉਹਦੇ ਬਾਅਦ ਬੀਏ ਪੜ੍ਹਿਆ ਮੁੰਡਾ ਜੀ ਵੱਡਾ, ਬਹੁਤ ਮਿਹਨਤ ਕਰਾਈ।
ਕਿੰਨਾ ਪੜ੍ਹੇ ਆ ਬੱਚੇ? ਹੁਣ ਕੀ ਕਰਦਾ?
ਹੁਣ ਸੁਨਾਰੇ ਦਾ ਕੰਮ ਕਰਦਾ ਜੀ, ਉਹਦੇ 'ਚ ਡਿਜ਼ਾਈਨਿੰਗ ਬਣਾਉਂਦਾ ਜੀ।
ਇਹੀ ਕੰਮ ਤੋਂ ਬੱਚੇ ਪੜ੍ਹਾਏ?
ਹਾਂਜੀ, ਇਸੇ ਕੰਮ ਤੋਂ ਬੱਚੇ ਪੜ੍ਹਾਏ ਆ। ਇਹ ਕਰਦੇ ਕਰਦੇ ਬੱਚੇ, ਦੂਸਰਾ ਮੁੰਡਾ ਵਾ, ਉਹਨੂੰ ਮੈਂ 10ਵੀਂ ਪੜ੍ਹਾਇਆ ਵਾ, ਉਹਦੇ ਪਾਠੀ ਦਾ ਕੰਮ ਕਰਦਾ ਸਾਹਿਲ ਜੀ।
ਤੇ ਘਰ ਆਪਣਾ ਹੈ?
ਘਰ ਬਈ ਮਿਹਨਤ ਕਰ ਕਰਕੇ, ਦਿਹਾੜੀਆਂ ਲਾ ਲਾ ਕੇ ਮਿਹਨਤ ਬਹੁਤ ਕੀਤੀ ਆ। ਉਹਦੇ ਬਾਅਦ ਮਿਹਨਤ ਕਰਕੇ ਮੈਂ 5 ਮਰਲੇ ਜਗ੍ਹਾ ਲਿੱਤੀ। ਉਹਦੇ ਬਾਅਦ ਹੌਲੀ ਹੌਲੀ ਕਰਕੇ ਮੈਂ ਕਮਰੇ ਪਾਏ, ਛੱਤ, ਕਾਨਿਆਂ ਦੀ ਛੱਤ 'ਚ ਰਹਿ ਕੇ ਗੁਜ਼ਾਰਾ ਕੀਤਾ 30 ਸਾਲ ਜੀ। ਉਹਦੇ ਬਾਅਦ ਮੈਂ ਮਾਲਕ ਨੇ ਬੜੀ ਕਿਰਪਾ ਕੀਤੀ। ਉਹਦੇ ਬਾਅਦ ਅਸੀਂ ਦੋ ਕਮਰੇ ਬਣਾਏ ਆ, ਦੋ ਕਮਰੇ, ਇੱਕ ਰਸੋਈ, ਬਾਥਰੂਮ, ਲੈਟਰਿਨ। ਮਾਲਕ ਨੇ ਬੜਾ ਕੁਝ ਦਿੱਤਾ ਜੀ, ਕਿਰਪਾ ਮਾਲਕ ਦੀ ਬੜੀ ਆ ਜੀ।
ਹੋਰ ਕੀ ਕੀ ਕਰ ਲੈਂਦੇ ਹੋ?
ਮੈਂ ਉਹਦੇ ਬਾਅਦ, ਇਹਦੇ ਬਾਅਦ ਵੀ ਮੈਂ ਥੋੜ੍ਹਾ ਜਿਹਾ ਕੰਮ ਕਰਦਾ ਵਾਂ, ਜਿਸ ਤਰ੍ਹਾਂ ਘੋੜੀ ਸਿਖਾਉਣਾ, ਘੋੜੀ ਨੂੰ ਨੱਚਣਾ, ਬੱਚੇ ਨੂੰ ਸਿਖਾਉਣਾ, ਬੱਚੇ ਨੂੰ ਨੱਚਣਾ, ਕੁੱਤਿਆਂ ਨੂੰ ਮਤਲਬ ਜਾਚ ਸਿਖਾਉਣੀ।
ਕਿਸ ਤਰ੍ਹਾਂ ਬਹਿਣਾ, ਕਿਸ ਤਰ੍ਹਾਂ ਖਲੋਣਾ, ਦੁਕਾਨ ਤੋਂ ਸੌਦਾ ਕਿਸ ਤਰ੍ਹਾਂ ਲਿਆਉਣਾ ਵਾ। ਮੈਨੂੰ ਇਹ ਵੀ ਸ਼ੌਂਕ ਹੈਗਾ ਜੀ। ਬੜੀ ਮਿਹਨਤ ਕਰਕੇ ਇਹ ਸ਼ੌਂਕ ਮੈਂ ਆਪਣਾ ਕਾਮਯਾਬ ਕੀਤਾ ਵਾ।
ਸਿਖਾਉਣ ਦਾ ਕੰਮ ਵੀ ਮਿਲਦਾ ਘੋੜੀਆਂ
ਹਾਂਜੀ, ਘੋੜੀ ਸਿਖਾਉਣ ਦਾ ਵੀ ਕੰਮ ਮਿਲਦਾ ਕਿ ਜੱਟਾਂ ਦੇ ਕੋਲ ਮਿਲ ਜਾਂਦਾ ਵਾ, ਜਿਸ ਤਰ੍ਹਾਂ ਕੋਈ ਸ਼ੌਕ ਨਾਲ ਘੋੜੀਆਂ ਰੱਖੀਆਂ ਵਾ। ਕਿਸੇ ਵੇਲੇ ਘੋੜੀਆਂ ਤੇ ਬੱਚੇ ਵੀ ਨਹੀਂ ਬਹਿੰਦੇ, ਡਰਦੇ ਆ, ਉਹਨਾਂ ਨੂੰ ਜਾਚ ਸਿਖਾਈ ਦੀ, ਬੱਚਿਆਂ ਦੀ ਬਹਿਣ ਦੀ ਜਾਚ ਸਿਖਾਈ ਦੀ ਆ, ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਨੱਚਣ ਦੀ ਜਾਚ ਸਿਖਾਈ ਦੀ, ਘੋੜੀਆਂ ਨੂੰ ਨੱਚਣ ਸਿਖਾਈ ਦੀ ਆ, ਉਹਦੀ ਉੱਤੇ ਬਹਿਣ ਦੀ ਜਾਚ ਸਿਖਾਈ ਦੀ ਆ, ਬੰਦਿਆਂ ਨੂੰ ਵੀ ਜਾਚ ਸਿਖਾਈ ਦੀ, ਬੱਚਿਆਂ ਨੂੰ ਵੀ ਜਾਚ ਸਿਖਾਈ ਦੀ ਹੈ ਜੀ।
ਮਿਹਨਤ ਕਰਕੇ ਸਭ ਕੁਝ ਬਣਾਇਆ।
ਹਾਂਜੀ।
ਮਿਹਨਤ ਕਰਨ ਵਾਲੇ ਲੋਕਾਂ ਨੂੰ ਜਿਹੜੇ ਬਾਹਰ ਤੋਂ ਫਿਰਦੇ, ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ?
ਹਾਂਜੀ, ਮੈਂ ਇਹੀ ਕਹਿਣਾ ਚਾਹੁੰਦਾ ਕਿ ਭੈਣ ਭਰਾ, ਰਿਸ਼ਤੇਦਾਰ ਜਿੰਨੇ ਵੀ ਹੈਗੇ ਆ, ਸੱਜਣ ਮਿੱਤਰ ਹੈਗੇ ਆ, ਬਾਹਰ ਜਾਣ ਦੀ ਕੋਸ਼ਿਸ਼ ਨਾ ਕਰਨ। ਕੰਮ ਕੋਈ ਛੋਟਾ ਵੱਡਾ ਨਹੀਂ ਹੈਗਾ, ਜਿਹੜਾ ਕੰਮ ਮਿਹਨਤ ਨਾਲ ਕੀਤਾ ਜਾਂਦਾ ਉਹ ਫਲ ਦਊਗਾ। ਮਾਲਕ ਨੂੰ ਇਹੀ ਅਰਦਾਸ ਬੇਨਤੀ ਜ਼ਰੂਰੀ ਕਰੋ ਕਿ ਮਾਲਕ ਆਪਣੇ ਕੰਮ ਤੋਂ ਇਲਾਵਾ ਹੋਰ ਵੀ ਕੰਮ ਸਾਰਿਆਂ ਦੇ ਚੱਲਣ, ਕਿਰਪਾ ਕਰਨ। ਜਿਹੜੇ ਮੇਰੇ ਵੀਰ ਭਰਾ ਜਿਹੜੇ ਬਾਹਰ ਜਾਂਦੇ ਆ, ਉਹ ਨਾ ਜਾਣ, ਇਹ ਤੋਂ ਚੰਗਾ ਇੱਥੇ ਆਪਣੀ ਮਿਹਨਤ ਕਰਨ, ਮਿਹਨਤ ਦਾ ਫਲ ਮਾਲਕ ਜ਼ਰੂਰ ਦਿੰਦਾ ਵਾ।